ਲਓ ਜੀ, ਆਪਣੇ ਗੁਰਦੁਆਰਾ ਸਾਹਿਬ ਦੀਵਾਨ ਲੱਗੇ ਹੋਏ ਨੇ ਤੇ ਆਪਾਂ ਇੱਧਰ ਆ ਗਏ ਆ। ਆਪਾਂ ਇੱਧਰ ਸੇਵਕ ਉਹਨਾਂ ਦੇ ਘਰ ਆ ਗਏ ਤੇ ਦੀਵਾਨ ਲੱਗੇ ਹੋਏ ਨੇ, ਆਪਾਂ ਦੀਵਾਨ ਸੁਣਨਾ। ਚਲੋ
ਚਾਬੀ ਇੱਥੇ ਰੱਖਿਆ,
ਉਧਰ ਹੀ ਰੱਖਿਆ ਵਾ। ਆ ਵੀ ਸਾਡੇ ਤਾਇਆ ਜੀ ਦਾ ਘਰ ਆ, ਤਾਇਆ ਜੀ ਦੇ ਬੇਟੇ ਦਾ ਘਰ ਆ।
ਜੁਗ ਜੁਗ ਅਟਲ।
ਹਾਂਜੀ ਵਧੀਆ, ਕਿਵੇਂ ਆ?
ਤੁਸੀਂ ਸੁਣਾਓ?
ਸਾਨੂੰ ਤਾਂ ਹੋ ਗਿਆ ਕਾਫੀ ਟਾਈਮ ਆਇਆਂ ਨੂੰ।
ਅੱਛਾ, ਦੇਖੇ ਨੀ।
ਹਾਂਜੀ, ਫਿਰ ਹੁਣ ਕੰਮ ਕੁਮ ਚੱਲਦਾ ਸੀ, ਮਿਸਤਰੀ ਲੱਗੇ ਹੋਏ ਸੀ, ਗਰਮੀ ਕਰਕੇ।
ਬਣਾਏ ਹੋਏ ਨੇ। ਮਿਲੇ ਵੀ ਨਹੀਂ ਵੀ ਕੋਈ ਨਿਸ਼ਾਨੀ ਹੋ ਲਿਆਈਏ ਹੈ।
ਕੋਈ ਗੱਲ ਨਹੀਂ, ਜ਼ਰੂਰ ਮਿਲਾਂ। ਹਾਂਜੀ, ਅੱਜ ਤੋਂ ਰਹੀ ਆ।
ਭਗਤੀ।
ਜੋੜਿਆਂ ਦੀ ਸੇਵਾ,
ਹਰੀ ਜਲ ਦੀ
ਮੁੰਡੇ ਜੋੜਿਆਂ ਦੀ ਸੇਵਾ ਕਰਦੇ ਨੇ। ਹਾਂਜੀ, ਉਹ ਇਕੱਠੀ ਰੱਖ ਦਿੰਦੇ ਆ।
ਇਕੱਠੇ ਰੱਖ ਦੋ।
ਹੂੰ।
ਪ੍ਰਬੰਧਕਾਂ ਨੂੰ ਬੇਨਤੀ ਆ ਅੱਲਾ ਜੀ ਰਾਜੇ ਦੀ ਸੇਵਾ ਦੇ ਵਿੱਚ
ਆ ਲਓ। ਮੁੰਡੇ ਭਾਈ ਸੇਵਾ ਕਰਨ ਲੱਗੇ ਹੋਏ ਨੇ ਆਪਣੇ।
ਕੋਈ ਕੁਤਾਹੀ ਨਹੀਂ ਹੋਣੀ ਚਾਹੀਦੀ। ਤੁਹਾਡੀ ਜਿਹੜੀ ਆਵਾਜ਼ ਆ ਉਹ ਸਟੇਜ ਤੱਕ ਆ ਰਹੀ ਆ। ਜਿੰਨਾ ਕਿ ਸਾਨੂੰ ਉੱਪਰੋਂ ਵਰਤਦੇ ਨੇ। ਆਓ ਪਿਆਰਿਓ, ਸ਼ਬਦ ਦੇ ਨਾਲ ਜੁੜੀਏ, ਵਿਚਾਰ ਦੇ ਨਾਲ ਜੁੜੀਏ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ।
ਸਤਿ ਸ੍ਰੀ ਅਕਾਲ।
ਹਾਂਜੀ, ਛਕਦੇ ਆ। ਹਾਂਜੀ, ਸਾਰੇ ਠੀਕ ਆ, ਆਪਣੇ ਦੱਸੋ।
ਹਰ ਜਨਾਂ ਕੈ ਰਸਤ ਸੁਖ ਸਹਿਜ ਵਿਸਰਾਮ, ਸਹਿਬੋ ਲੱਖਣੀ ਸਿਮਰਤ ਹਰ।
ਸਤਿ ਸ੍ਰੀ ਅਕਾਲ ਜੀ। ਅਸੀਂ ਸਾਨੂੰ ਤਾਂ ਕਾਫੀ ਟਾਈਮ ਹੋ ਗਿਆ ਆਇਆਂ ਨੂੰ ਜੀ। ਹਾਂਜੀ ਹਾਂਜੀ, ਕਈ ਮਿਲੇ ਹੀ ਨਹੀਂ ਹੈਗੇ। ਸਤਿ ਸ੍ਰੀ ਅਕਾਲ। ਹਾਂਜੀ ਹੈ, ਹਾਂਜੀ, ਮਾਸੀ ਦਾ ਅੱਜ ਆਇਆ ਸੀ ਫੋਨ, ਠੀਕ ਨੇ। ਹਾਂਜੀ
ਅਪਰ ਮੂਰਤ ਤਪਨਾ ਘੜੀ ਸਿਮਰਤ ਨਾਲ ਪਿਆਰ, ਦੂਖ ਸੰਤਾਪ ਨਾ ਲੱਗਈ ਜਿਸ ਹਰ ਕਾ ਨਾਮ ਆਧਾਰ।
ਹਾਂਜੀ।
ਕੁਛ ਨਾ ਕੁਛ ਛਕਿਆ ਹੀ ਜਾਂਦਾ ਹੈ। ਇਸ ਦਰ ਤੋਂ ਸਾਨੂੰ ਹਮੇਸ਼ਾ ਜਾਚ ਰਹਿੰਦੀ ਹੈ। ਆ ਦੋ ਤਰ੍ਹਾਂ ਦਾ ਲੰਗਰ ਲੰਗਰ ਚੱਲੈ ਗੁਰ ਸ਼ਬਦ ਹਰ ਕੋਟ ਨਾ ਆਵੈ ਕਟੀਐ। ਹੋਵੇ ਸ਼ਬਦ ਮੁਕਾਮ ਦੀ ਮੂਲ ਆਪਣੋ ਗੁਰ ਤੋਂ ਚੱਕੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਨ ਜਨਮ ਜਨਮ ਦੀ ਹੋਵੇ, ਪਰ ਸੁੱਕੀ ਪਈ ਰਚਨਾ। ਇਹ ਥੋੜੇ ਸਮੇਂ ਤੋਂ ਬਹੁਤਾ ਲਾਹਾ ਲੈ ਲੈਣਾ। ਸੋ ਇਸ ਕਰਕੇ ਪਿਆਰਿਓ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ ਭਗਤਨ ਸੇਤੀ ਗੋਠ ਦੀ ਕਟੀਐ ਤੇਰੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ ਤੇਰੇ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ ਤੇਰੇ ਡਿਠੇ ਸੱਚੇ ਪਾਤਸ਼ਾਹ, ਓ ਮਲ ਜਨਮ ਜਨਮ ਦੀ।
ਵਾਹਿਗੁਰੂ ਇਸ ਕਰਕੇ ਪਿਆਰਿਓ,
ਸਾਰਿਆਂ ਨੂੰ ਕਹਿਣਾ ਕਿ ਲੰਗਰ ਛਕ ਕੇ ਜਾਣਾ, ਠੀਕ ਆ? ਲੰਗਰ ਛਕ ਕੇ। ਯਾਰ, ਮੈਂ ਤਾਂ ਕੁੱਟ ਖਾਣੀ ਹੁਣ ਕਿੰਨ ਸਾਰੋਂ।
ਇਹ ਸਤਿਗੁਰੂ ਜੀ ਨੇ ਜੋ ਸਮਾਂ ਆਪਾਂ ਨੂੰ ਬਖਸ਼ਿਸ਼ ਕੀਤਾ ਹੈ।
ਚਲੋ ਜੀ, ਲੰਗਰ ਛਕ ਲਈਏ ਹੁਣ। ਸਤਿ ਸ੍ਰੀ ਅਕਾਲ, ਹੋ ਠੀਕ ਠਾਕ?
ਬੜੇ ਭਾਗਾਂ ਦੀ ਨਿਸ਼ਾਨੀ।
ਬਾਹਰ ਆ ਜਾ, ਬਾਹਰ ਆ ਜਾ।
ਸਤਿਗੁਰ ਸੱਚੇ ਪਾਤਸ਼ਾਹ ਦਾ
ਉਂਗਲੀ ਫੜ।
ਇਹ ਜਿਹੜਾ ਫਰਮਾਨ ਕਰਦੇ ਨੇ, ਸਭ ਤੋਂ ਵੱਡੇ ਭਾਗ ਗੁਰਸਿੱਖਾਂ ਦੇ। ਸਤਿਗੁਰ ਸੱਚੇ ਪਾਤਸ਼ਾਹ ਕਈ ਵਾਰ ਸਾਡੇ ਵਾਸਤੇ ਕਾਰਨਾਂ ਵੀ ਕੰਮ ਵੀ ਵਰਤਦੇ ਨੇ, ਕਈ ਵਾਰ ਸਾਨੂੰ ਸਤਿਗੁਰੂ ਜੀ ਪਿਆਰ ਦੇ ਨਾਲ ਵੀ ਸਮਝਾਉਂਦੇ ਨੇ। ਪਿਛਲੀ ਹੋਈ ਸ਼ਬਦ ਦੇ ਨਾਲ ਜੁੜਨਾ।